ਸਤਿ ਸ਼੍ਰੀ ਅਕਾਲ ਜੀ। ਅੱਜ ਉਹ ਸ਼ਗਨਾਂ ਦਾ ਦਿਨ ਆ ਗਿਆ ਜਦੋਂ ਇਕਵੰਜਾ ਕੁੜੀਆਂ ਦੇ ਵਿਆਹ। ਦੀਪੂ ਵੀਰ ਕੁਰਾਲੀ ਨੌਜਵਾਨ ਸਮਾਜ ਸੇਵੀ ਆ, ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ, ਖਾਸ ਕਰ ਹਰਿਆਣੇ ਤੋਂ ਵੀ ਨਵ ਵਿਆਹੇ ਜੋੜੇ ਉਰੇ ਪਹੁੰਚੇ ਆ। ਗੱਲਬਾਤ ਕਰਦੇ ਆ ਦੀਪੂ ਕੁਰਾਲੀ ਜੀ ਨਾਲ।
ਬਾਈ ਸਤਿ ਸ਼੍ਰੀ ਅਕਾਲ ਜੀ। ਅੱਜ ਵੀ ਟਾਈਮ ਕੱਢਿਆ ਜੀ ਤੁਸੀਂ। ਦੇਖੋ ਜੀ, ਸਾਰੀ ਭੈਣਾਂ ਸਾਡੀਆਂ ਪਹੁੰਚ ਚੁੱਕੀਆਂ ਜੀ, ਵੀਹ ਤੇ ਵੱਧ ਜੋੜੇ ਵਿਆਹ ਹੋ ਚੁੱਕੇ, ਸਾਢੇ ਗਿਆਰਾਂ ਵਜੇ ਦਾ ਟਾਈਮ ਹੈ ਜੀ, ਕੁਛ ਪਲ ਰਹਿ ਗਏ ਜੀ। ਦੇਖੋ ਸਾਰੇ ਜੋੜੇ ਆ ਵੀ ਰਹੇ ਹੈ ਜੀ, ਸਵਾਦ ਆਇਆ ਪਿਆ ਜੀ, ਦੁਆਵਾਂ ਦੇ ਰਹੇ ਜੀ ਸਾਰੇ, ਬਹੁਤ ਪਿਆਰ ਹੈ ਜੀ। ਦੁਆਵਾਂ ਸਾਡੀਆਂ ਨਹੀਂ ਹੈ, ਪੂਰੇ ਪੰਜਾਬ ਵਾਸੀਆਂ ਦੀ ਆ, ਜੇ ਸਾਨੂੰ ਚੱਕ ਕੇ ਅੱਗੇ ਰੱਖਿਆ, ਮੂਹਰੇ ਕਰਿਆ। ਸਾਰੇ ਭਰਾਵਾਂ ਦਾ ਸਹਿਯੋਗ ਆ, ਤੁਹਾਡਾ ਵੀ ਸਹਿਯੋਗ ਹੈ ਜੀ, ਤੁਸੀਂ ਅੱਗੇ ਦੀ ਅੱਗੇ ਇੰਨਾ ਸਾਡਾ ਸਾਥ ਹੈ। ਸਾਰੀ ਪ੍ਰੈਸ ਨੇ, ਪੂਰੀ ਮੀਡੀਆ ਬਹੁਤ ਸਪੋਰਟ ਹੈ ਜੀ।
ਕਿਆ ਕਿਆ ਆਪਾਂ ਸਮਾਨ ਦੇ ਰਹੇ ਉਹਨਾਂ ਨੂੰ?
ਸਮਾਨ ਸਭ ਕੁਝ ਦੇ ਰਹੇ। ਦੇਖੋ ਜਿਵੇਂ ਕਿਹਾ ਤਾਂ ਜੀ, ਆਪਣਾ ਲੋੜੀਂਦਾ ਸਮਾਨ ਬੈੱਡ, ਅਲਮਾਰੀ ਤੇ ਲੈ ਕੇ, ਮੇਰੇ ਗੱਦੇ ਲੈ ਕੇ, ਜੂਸਰ ਤੇ ਲੈ ਕੇ, ਸੂਟਾਂ ਤੇ ਲੈ ਕੇ, ਮੇਕਅਪ ਕਿੱਟਾਂ ਲੈ ਕੇ, ਹਰੇਕ ਚੀਜ਼ ਆਪਾਂ ਜੋ ਲੋੜੀਂਦਾ ਸਮਾਨ ਹੈ ਸਾਰਾ ਸਭ ਕੁਝ ਸਭ ਦੇ ਸਹਿਯੋਗ ਨਾਲ ਦੇ ਰਹੇ ਜੀ।
ਕਿਹੜੇ ਕਿਹੜੇ ਸ਼ਖਸੀਅਤਾਂ ਖਾਸ ਕਰ ਪੋਲੀਟੀਕਲੀ ਜਾਂ ਸਮਾਜ ਸੇਵੀ ਪਹੁੰਚ ਰਹੇ ਆ?
ਦੇਖੋ ਜੀ, ਆਪਾਂ ਨੇ ਪਾਰਟੀਬਾਜ਼ੀ ਦਾ ਸਾਨੂੰ ਕੋਈ ਤਾਲੁਕ ਨਹੀਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਭ ਨੂੰ ਇਨਵਾਈਟ ਕਰ ਰਹੇ, ਪੂਰਾ ਪ੍ਰਸ਼ਾਸਨ ਨੇ ਬੁਲਾਇਆ ਜਿੱਥੇ ਤੱਕ ਹੋ ਸਕੇ ਜੀ, ਸਾਰੇ ਇਨਵਾਈਟ ਕਰਿਆ। ਹਲੇ ਆਪਾਂ ਨੇ ਸਮਾਂ ਜੋ ਦਿਆ ਬਾਈ ਇੱਕ ਵਜੇ ਤੋਂ ਬਾਅਦ ਸਭ ਨੂੰ ਦਿਆ ਬਾਈ ਜੀ, ਬਸ ਉਸ ਤੋਂ ਬਾਅਦ ਜਿਹਦੀ ਜਿਹਨੇ ਆਸ਼ੀਰਵਾਦ ਦੇਣਾ ਹਰੇਕ ਬੰਦਾ ਪਹੁੰਚੂਗਾ।
ਕਹਿੰਦੇ ਮਨੋਰੰਜਨ ਦੇ ਲਈ ਵੀ ਕਲਾਕਾਰ ਵੀ ਪਹੁੰਚ ਰਹੇ ਨੇ।
ਪੂਰੇ ਕਲਾਕਾਰ ਪਹੁੰਚ ਰਹੇ ਜੀ। ਅਸੀਂ ਤਾਂ ਸਾਡੇ ਬੜੀ ਭੈਣਾਂ ਦਾ ਕਪਲ ਡਾਂਸ ਵੀ ਪੂਰੇ ਭਰਾਵਾਂ ਨਾਲ ਪੂਰੇ ਸਹਿਯੋਗ ਨਾਲ ਕਰਾਉਣਾ ਹੈ ਜੀ। ਆਨੰਦ ਕਾਰਜ ਸਾਡੇ ਮਹਾਰਾਜ ਜੀ ਜਦੋਂ ਸਵਾਰੀ ਜਾਊਂਗੀ ਉਹ ਤੋਂ ਬਾਅਦ ਪੂਰਾ ਇੰਜੋਏ ਕਰਾਉਣਾ ਜੀ ਵਿਆਹ। ਥੋੜੇ ਤੁਸੀਂ ਵੀ ਸਭ ਨੇ ਇੰਜੋਏ ਕਰਨਾ ਨਾਲ ਰਲ ਕੇ ਜੀ।
ਬੇਨਤੀ ਇਹ ਹੈ ਕਿ ਪੰਜਾਬ ਪਹਿਲਾਂ ਬਹੁਤ ਵੱਡੀ ਤਰਾਸਦੀ ਤੋਂ ਨਿਕਲ ਰਿਹਾ ਹੈ। ਸਾਨੂੰ ਇੱਕ ਗੱਲ ਸਮਝ ਆ ਗਈ ਕਿ ਪੰਜਾਬੀਆਂ ਦੀ ਬਾਂਹ ਜਿਹੜੀ ਹੈ ਪੰਜਾਬੀਆਂ ਨੂੰ ਹੀ ਫੜਨੀ ਪਊਗੀ। ਤੇ ਅੱਜ ਜਿਹੜਾ ਇਹ ਨੌਜਵਾਨ ਦੀਪੂ ਜੀ ਨੇ ਉਪਰਾਲਾ ਕੀਤਾ ਹੈ, ਮੈਂ ਸਮਝਦਾ ਜੇ ਨੌਜਵਾਨ ਵਰਗ ਇੰਨਾ ਚੇਤੰਨ ਹੋ ਗਿਆ, ਇੰਨਾ ਸਿਆਣਾ ਹੋ ਗਿਆ, ਇਸ ਮੁਕੱਦਸ ਮਕਸਦ ਵਾਸਤੇ ਇਦੂ ਵੱਡਾ ਤਾਂ ਕੋਈ ਪੁੰਨ ਹੀ ਨਹੀਂ। ਕਿਸੇ ਧੀ ਦਾ ਕੰਨਿਆਦਾਨ ਕਰਨਾ, ਉਹਦੇ ਵਿੱਚ ਕੋਈ ਯੋਗਦਾਨ ਪਾਉਣਾ, ਇਹ ਤਾਂ ਪੁਰਾਣੇ ਵੇਦਾਂ ਸ਼ਾਸਤਰਾਂ 'ਚ ਵੀ ਲਿਖਿਆ ਵੀ ਇਹ ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਸੋ ਮੈਂ ਸਾਰੀ ਟੀਮ ਨੂੰ, ਦੀਪੂ ਜੀ ਦੀ ਸਾਰੀ ਟੀਮ ਨੂੰ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਔਰ ਖਾਸ ਕਰਕੇ ਜਿਹੜੇ ਮੋਰਿੰਡੇ ਦੇ ਤੁਹਾਡੇ ਪ੍ਰੈਸ ਕਲੱਬ ਜਿਹੜੇ ਤੁਹਾਡੇ ਭਰਾ ਸਾਡੇ ਆਏ ਹੈ, ਜਿਨ੍ਹਾਂ ਨੇ ਇਸ ਨੂੰ ਘਰ ਘਰ ਲੈ ਕੇ ਜਾਣਾ ਹੈ, ਸੋ ਤੁਹਾਡਾ ਸਾਰਿਆਂ ਦਾ ਵੀ ਬਹੁਤ ਸ਼ੁਕਰਾਨਾ, ਔਰ ਜਿੰਨੇ ਲੋਕਾਂ ਨੇ ਹਿੱਸਾ ਪਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫੈਡ ਪੰਜਾਬ। ਮੇਰੇ ਨਾਲ ਪ੍ਰਦੀਪ ਮਲਹੋਤਰਾ ਜੀ, ਸਾਡੇ ਆਮ ਆਦਮੀ ਪਾ- ਪਾਰਟੀ ਦੇ ਸੀਨੀਅਰ ਨੇਤਾ ਪੰਜਾਬ ਦੇ ਉਮਿੰਦਰ ਓਮਾ ਜੀ, ਹੋਰ ਸਾਡੇ ਇਲਾਕੇ ਦੀਆਂ ਮਾਣਯੋਗ ਸ਼ਖਸੀਅਤਾਂ, ਸਮੁੱਚੇ ਪ੍ਰੈਸ ਰਿਪੋਰਟਰ ਵੀਰਾਂ ਦਾ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹੋ ਜਿਹੇ ਨੇਕ ਕਾਰਜ ਵਿੱਚ ਆਪਣਾ ਇੰਨਾ ਸਵੇਰ ਤੋਂ ਸਮਾਂ ਕੱਢ ਕੇ ਇੱਥੇ ਤੁਸੀਂ ਪਹੁੰਚੇ ਹੋ। ਤੇ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੀਪੂ ਸਾਡਾ ਛੋਟਾ ਭਰਾ, ਬਚਪਨ ਤੋਂ ਹੀ ਉਸ ਨੂੰ ਸਮਾਜ ਸੇਵਾ ਦਾ ਸ਼ੌਕ ਸੀ। ਉਸ ਨੇ ਬਹੁਤ ਵੱਡਾ ਗਰੁੱਪ ਆਪਣੇ ਯਾਰਾਂ ਮਿੱਤਰਾਂ ਦਾ ਜਿਹੜਾ ਇਲਾਕੇ ਦੇ ਵਿੱਚ ਖੜਾ ਕੀਤਾ ਤੇ ਜਿਵੇਂ ਪੰਜਾਬ ਦੀ ਫਿਤਰਤ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਵੀ ਹੈ ਵੀ ਆਪਾਂ ਆਪਣੇ ਪੰਜਾਬ ਨੂੰ ਸੁਪਨਿਆਂ ਦਾ ਪੰਜਾਬ ਬਣਾਉਣਾ ਤੇ ਗਰੀਬ ਗੁਰਬੇ ਲੋਕਾਂ ਦੀ ਮਦਦ ਕਰਕੇ ਜਿਹੜੀ ਪੰਜਾਬ ਨੂੰ ਆਪਾਂ ਨੇ ਲੀਹ ਤੇ ਲਿਆਉਣਾ। ਵੀਰੋ, ਮੈਂ ਤਾਂ ਇੱਕੋ ਗੱਲ ਜਾਣਦਾ ਵੀ ਦੀਪੂ ਜੀ ਬਾਰੇ ਮੈਂ ਇਹੀ ਕਹਾਂਗਾ ਕਿ ਜਿਵੇਂ ਕਿਸੇ ਨੇ ਕਿਹਾ ਕਿ ਚਿਰਾਗ ਬਣ ਕੇ।
ਸੋ ਇਹ ਸਨ ਦੀਪੂ ਕੁਰਾਲੀ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਪੂਰੇ ਇਲਾਕੇ ਦੇ ਵਿੱਚ ਸ਼ਲਾਘਾ ਹੋ ਰਹੀ ਹੈ। ਕੈਮਰਾ ਪਰਸਨ ਵਰੁਣ ਦੇ ਨਾਲ ਕਮਲ।